ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਸ਼ਹਿਰ ਵਿੱਚ ਕੜਕਦੀ ਧੁੱਪ ਵਿੱਚ ਛੱਜੂ ਭਗਤ, ਜੋ ਕਿ ਬੜਾ ਅਮੀਰ ਅਤੇ ਰੱਬ ਨੂੰ ਮੰਨਣ ਵਾਲਾ ਸੀ, ਮਜ਼ਦੂਰਾਂ ਨੂੰ ਕੰਮ ਕਰਦਿਆਂ ਦੇਖਿਆ। ਧੁੱਪ ਦੇ ਵਿੱਚ ਮੁੜਕੋ ਮੁੜਕੀ ਹੋਏ, ਸਾਹੋ ਸਾਹੀ ਹੋਏ ਇੱਟਾਂ ਢੋ ਰਹੇ ਸਨ। ਸਾਰਾ ਸਾਰਾ ਦਿਨ ਇੱਟਾਂ ਢੋਂਦਿਆਂ ਧੁੱਪ ਦੇ ਵਿੱਚ ਉਸ ਨੂੰ ਬੜਾ ਤਰਸ ਆਇਆ ਔਰ ਤਰਸ ਕਰਕੇ ਇਸ ਨੇ ਉਹਨਾਂ ਮਜ਼ਦੂਰਾਂ ਨੂੰ ਪੁੱਛਿਆ, ਤੁਸੀਂ ਸਾਰਾ ਦਿਨ ਮਿਹਨਤ ਕਰਦੇ ਹੋ ਤੇ ਤੁਹਾਨੂੰ ਕੀ ਮਜ਼ਦੂਰੀ ਮਿਲਦੀ ਹੈ? ਮਜ਼ਦੂਰ ਬੜੇ ਹੈਰਾਨ ਹੋਏ ਤੇ ਕਹਿਣ ਲੱਗੇ ਕਿ ਭਗਤ ਜੀ, 8 ਆਨੇ ਸਾਰੀ ਦਿਹਾੜੀ ਮਿਹਨਤ ਕਰਕੇ ਮਿਲਦੇ ਨੇ। ਛੱਜੂ ਭਗਤ ਕਹਿਣ ਲੱਗਾ, ਮੇਰੇ ਕੋਲ ਆਉਣਾ, ਮੈਂ ਅੱਧੀ ਦਿਹਾੜੀ ਕੰਮ ਕਰਵਾਵਾਂਗਾ ਤੇ ਪੂਰਾ ਦਮੜਾ ਦਿਆਂਗਾ। ਸਾਰੇ ਮਜ਼ਦੂਰ ਬੜੇ ਖੁਸ਼ ਹੋਏ। ਇੱਕ ਤਾਂ ਅੱਧੀ ਦਿਹਾੜੀ ਕੰਮ ਕਰਨਾ ਹੈ ਤੇ ਮਜ਼ਦੂਰੀ ਡਬਲ ਮਿਲਣੀ ਹੈ। ਸਾਰੇ ਮਜ਼ਦੂਰ ਕਹਿਣ ਲੱਗੇ, ਭਗਤ ਜੀ, ਕੰਮ ਕੀ ਹੋਵੇਗਾ? ਭਗਤ ਨੇ ਕਿਹਾ, ਕੱਲ੍ਹ ਨੂੰ ਆਉਣਾ, ਫੇਰ ਦੱਸਾਂਗਾ। ਕੱਲ੍ਹ ਨੂੰ ਸਵੇਰੇ ਹੀ ਉਹ ਮਜ਼ਦੂਰ ਭਗਤ ਦੇ ਕੋਲ ਆ ਗਏ। ਆਉਂਦਿਆਂ ਸਾਰ ਹੀ ਭਗਤ ਜੀ ਨੇ ਇੱਕ ਇੱਕ ਮਾਲਾ ਇਹਨਾਂ ਨੂੰ ਪਕੜਾ ਦਿੱਤੀ ਤੇ ਕਿਹਾ ਕਿ ਹਰ ਮਣਕੇ ਦੇ ਨਾਲ ਰਾਮ ਰਾਮ ਕਹੀ ਜਾਓ ਤੇ ਸਿਰਫ ਅੱਧਾ ਦਿਨ ਆਖਣਾ ਹੈ ਤੇ ਪੂਰਾ ਦਮੜਾ ਲੈ ਜਾਣਾ, ਲੇਕਿਨ ਸ਼ਰਤ ਹੈ ਕਿ ਦੂਜੇ ਦੀ ਤਰਫ ਨਹੀਂ ਵੇਖਣਾ, ਧਿਆਨ ਤੁਹਾਡਾ ਮਾਲਾ ਦੇ ਮਣਕਿਆਂ ਜਾਂ ਰਾਮ ਦੇ ਵਿੱਚ ਹੋਵੇ। 5-7 ਮਿੰਟ ਦੇ ਵਿਚਰਦਿਆਂ ਜਦੋਂ ਮਾਲਾ ਫੜ ਕੇ ਰਾਮ ਰਾਮ ਦਾ ਨਾਮ ਜਪ ਰਹੇ ਸੀ, ਮਾਲਾ ਫੇਰ ਰਹੇ ਸੀ, ਧਿਆਨ ਵਿਚਾਰਾਂ ਦੇ ਵਿੱਚ ਫਸਿਆ। ਖਿਆਲ ਆਇਆ ਕਿ ਐਵੇਂ ਫਸ ਗਏ ਹਾਂ, ਇਹ ਤਾਂ ਬਹੁਤ ਔਖਾ ਕੰਮ ਹੈ। ਇੱਟਾਂ ਢੋਂਦੇ ਸੀ ਧੁੱਪ ਵਿੱਚ ਤਾਂ ਠੀਕ ਸੀ, ਮਾਲਾ ਫੇਰਨੀ ਬਹੁਤ ਜ਼ਿਆਦਾ ਔਖੀ ਹੈ। 10 ਮਿੰਟ ਬਾਅਦ ਇੱਕ ਦੂਜੇ ਵੱਲ ਵੇਖਣ ਲੱਗੇ ਤਾਂ ਭਗਤ ਜੀ ਕਹਿਣ ਲੱਗੇ, ਮੇਰੀ ਸ਼ਰਤ ਹੈ ਕਿ ਇੱਕ ਦੂਜੇ ਵੱਲ ਵੇਖਣਾ ਨਹੀਂ।
ਬਿਲਕੁਲ ਧਿਆਨ ਟਿਕਾਓ ਅਤੇ ਆਪਣੇ ਵਿਚਾਰਾਂ ਨੂੰ ਪੜ੍ਹੋ। ਅੰਦਰੋਂ ਤੁਹਾਡੇ ਕੀ ਖਿਆਲ ਪੈਦਾ ਹੁੰਦੇ ਨੇ, ਉਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰੋ। ਸਾਖੀਕਾਰ ਕਹਿੰਦਾ ਹੈ ਕਿ ਸਿਰਫ 30 ਘੜੀਆਂ ਹੀ ਇਹ ਬੈਠ ਸਕੇ ਤੇ ਮਾਲਾ ਭਗਤ ਜੀ ਦੇ ਅੱਗੇ ਰੱਖ ਦਿੱਤੀ ਤੇ ਕਿਹਾ, ਆ ਚੱਕ ਤੇਰੀ ਮਾਲਾ, ਅਸੀਂ ਤੇ ਇੱਟਾਂ ਹੀ ਢੋਣੀਆਂ ਨੇ, ਇੱਟਾਂ ਵਾਲਾ ਕੰਮ ਸਾਨੂੰ ਸੌਖਾ ਹੈ, ਇਹ ਕੰਮ ਸਾਥੋਂ ਨਹੀਂ ਹੋਣਾ, ਐਵੇਂ ਸਿਰ ਖਪਾਉਣਾ ਪੈਂਦਾ ਹੈ। ਅਸੀਂ ਸਰੀਰ ਨਾਲ ਤੇ ਮਿਹਨਤ ਕਰ ਸਕਦੇ ਹਾਂ, ਪਰ ਦਿਮਾਗ ਨਾਲ ਨਹੀਂ ਕਰ ਸਕਦੇ। ਕਹਿਣ ਤੋਂ ਮੁਰਾਦ ਕਿ ਜਿਸ ਬੰਦੇ ਦਾ ਰਸ ਮਿਹਨਤ ਦੇ ਵਿੱਚ ਹੀ ਸੀ ਤੇ ਮਿਹਨਤ ਕਰਦਿਆਂ ਜੋ ਬੰਦਾ ਨਹੀਂ ਥੱਕਦਾ, ਐਸੇ ਪੁਰਸ਼ ਨੂੰ ਆਖਿਆ ਗਿਆ ਸ਼ੂਦਰ। ਬਦਕਿਸਮਤੀ ਇਹ ਹੋਈ ਕਿ ਚੰਦ ਖੁਦ ਗਰਜ ਬੰਦਿਆਂ ਨੇ ਆਖਿਆ ਕਿ ਸ਼ੂਦਰ ਨਖਿੱਧ ਨੇ। ਇਸ ਦੇ ਅਰਥ ਬੜੇ ਨੀਵੇਂ ਸਮਝ ਲਏ, ਬਹੁਤ ਹੀ ਨੀਵੇਂ। ਸ਼ੂਦਰ ਦੇ ਅਰਥ ਕੋਈ ਨੀਵੇਂ ਨਹੀਂ ਤੇ ਬ੍ਰਾਹਮਣ ਦੇ ਅਰਥ ਕੋਈ ਖਾਸ ਨਹੀਂ, ਕੋਈ ਬਹੁਤ ਵੱਡੀ ਗੱਲ ਨਹੀਂ ਹੈ ਬ੍ਰਾਹਮਣ। ਇਤਨੀ ਮੈਂ ਹੋਰ ਅਰਜ਼ ਕਰ ਦਿਆਂ ਕਿ ਕਿਸੇ ਵੀ ਸਿੱਖ ਨੂੰ ਮਜ਼੍ਹਬੀ ਸਿੱਖ ਜਾਂ ਚਮਾਰ ਸਿੱਖ ਜਾਂ ਹਰੀਜਨ ਸਿੱਖ ਨਾ ਆਖਿਆ ਕਰੋ, ਕਿਉਂਕਿ ਸਾਡੇ ਸਤਿਗੁਰਾਂ ਨੇ ਜਿਸ ਵੇਲੇ ਊਚ ਨੀਚ ਛੂਆ ਛੂਤ ਅਤੇ ਸਿੱਖਾਂ ਦੇ ਉੱਤੇ, ਸਿੱਖਾਂ ਤੇ ਕੀ ਬਲਕਿ ਸਾਰੀ ਦੁਨੀਆ ਦੇ ਉੱਤੇ ਮੁਗਲ ਹਕੂਮਤ ਦਾ ਜ਼ੋਰ ਸੀ। ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਪਾਠ ਪੂਜਾ ਨਹੀਂ ਕਰ ਸਕਦਾ ਬਗੈਰ ਬ੍ਰਾਹਮਣ ਤੋਂ। ਉਸ ਵੇਲੇ ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਪੰਜੇ ਸਿੰਘ, ਕੋਈ ਸ਼ੂਦਰ ਨਹੀਂ, ਕੋਈ ਬ੍ਰਾਹਮਣ ਨਹੀਂ, ਕੋਈ ਖੱਤਰੀ ਨਹੀਂ, ਕੋਈ ਜੱਟ ਨਹੀਂ, ਕੋਈ ਨਾਈ ਨਹੀਂ, ਕੋਈ ਛੀਂਬਾ ਨਹੀਂ, ਇਹ ਸਾਰੇ ਗੁਰੂ ਕੇ ਸਿੱਖ ਨੇ। ਇੱਕ ਬਾਟੇ ਦੇ ਵਿੱਚੋਂ ਅੰਮ੍ਰਿਤ ਛਕਾਇਆ ਅਤੇ ਇਕੱਠਿਆਂ ਲੰਗਰ ਪਾਣੀ ਛਕਾਉਣ ਦੀ ਪ੍ਰਥਾ ਚਲਾਈ। ਢੋਲਕੀਆਂ ਦੀ ਜਗ੍ਹਾ ਦੇ ਉੱਤੇ ਨਗਾਰੇ ਆ ਗਏ, ਸਿੱਖਾਂ ਦੇ ਕੋਲ ਘੋੜੇ ਚੜ੍ਹਨ ਵਾਸਤੇ ਆ ਗਏ। ਖਾਲਸਾ ਫੌਜਾਂ ਤਿਆਰ ਬਰ ਤਿਆਰ ਗੁਰੂ ਸਾਹਿਬ ਨੇ ਬਣਾ ਦਿੱਤੀਆਂ ਔਰ ਊਚ ਨੀਚ ਭਰਮ ਭੇਦ ਮਿਟਾ ਕੇ ਸਾਰਿਆਂ ਨੂੰ ਇੱਕ ਰੂਪ ਦੇ ਦਿੱਤਾ। ਬਦਕਿਸਮਤੀ ਨਾਲ ਅੱਜ ਵੀ ਸਾਡੇ ਲੋਕ ਇਸ ਛੂਆਛਾਤ ਦੇ ਵਿੱਚੋਂ ਨਹੀਂ ਨਿਕਲੇ। ਇਹ ਬਾਲਮੀਕਾਂ ਦਾ ਗੁਰਦੁਆਰਾ ਹੈ, ਇਹ ਰਾਮਦਾਸੀਆਂ ਦਾ ਗੁਰਦੁਆਰਾ ਹੈ, ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ ਹੈ। ਇਸ ਭੇਖ ਦੇ ਵਿੱਚੋਂ ਸਾਡੀ ਕੌਮ ਅਜੇ ਵੀ ਨਹੀਂ ਜੇ ਨਿਕਲ ਸਕੀ। ਸੋ ਗੁਰੂ ਸਵਾਰਿਓ, ਜਿਹੜਾ ਸਿੰਘ ਸਜ ਗਿਆ, ਉਹ ਗੁਰੂ ਦਾ ਪਿਆਰਾ ਬਣ ਗਿਆ। ਉਸ ਦਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੈ, ਮਾਤਾ ਸਾਹਿਬ ਕੌਰ ਜੀ ਹੈ। ਇੱਕੋ ਹੀ ਟਿਕਾਣਾ ਅਨੰਦਪੁਰ ਸਾਹਿਬ ਹੈ। ਖਾਲਸੇ ਦੀ ਜਾਤ ਵੀ ਇੱਕੋ ਹੀ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਕਿ ਭਗਤੀ ਕਰਨੀ ਕਿੰਨੀ ਔਖੀ ਹੈ। ਕਠਨ ਤੋਂ ਕਠਨ ਕੰਮ ਕਰਨਾ ਵੀ ਅਗਲੇ ਨੂੰ ਸੌਖਾ ਜਾਪਦਾ ਹੈ, ਕਿਉਂਕਿ ਅਸਲੀਅਤ ਨੂੰ ਅਸੀਂ ਸਮਝ ਹੀ ਨਹੀਂ ਸਕੇ। ਸੋ ਆਓ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।